ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਪੂਜਾ, ਤੁਸੀਂ ਸਾਰੇ ਜਾਣਦੇ ਹੋ ਮੈਂ। ਹੋਰ ਠੀਕ ਹੋ ਠਾਕ? ਠੀਕ ਹੋ ਠਾਕ, ਠੀਕ ਠਾਕ ਸਾਰੇ? I hope ਵਧੀਆ ਹੀ ਹੋਵੋਗੇ, ਹੈ ਨਾ? ਤਾਂ ਸਾਰਿਆਂ ਨੂੰ ਇੱਕੋ ਰਿਕੁਐਸਟ ਸੀਗੀ ਵੀ ਆਪਣਾ YouTube channel ਹੈ ਨਾ, ਸਾਰੇ ਜਣੇ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਯਾਰ, ਹੈ ਨਾ? ਇੱਕ ਸਬਸਕ੍ਰਾਈਬ ਮਤਲਬ ਇੱਕ ਇੱਕ ਕਰਕੇ ਜੇ ਵੱਧਦੇ ਨੇ, ਤੁਸੀਂ ਸਾਰੇ ਸਪੋਰਟ ਕਰਦੇ ਹੋ ਤਾਂ ਕੀ ਜਾਂਦਾ, ਹੈ ਨਾ? ਪਤਾ ਨਹੀਂ, ਡੇਲੀ ਵਲੌਗ ਪਾਇਆ ਕਰਾਂਗੇ। ਹਜੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਕਿਉਂਕਿ ਹਜੇ ਫੋਨ ਮੇਰਾ ਠੀਕ ਨਹੀਂ ਹੈਗਾ, ਇਹਦੇ ਹੋਏ ਪਏ ਨੇ ਤਿਕੜੇ ਤਿਕੜੇ। ਸਨੈਪਚੈਟ 'ਚ ਇਹ ਵੀ ਫਿਲਟਰ ਲਾ ਕੇ ਵਧੀਆ ਆਉਂਦੀ ਆ ਵੀਡੀਓ ਵਗੈਰਾ। ਸ- ਜਿਹੜਾ ਦੂਜਾ ਕੈਮਰਾ ਹੈ ਉਹ ਤਾਂ ਸਾਰਾ ਹੀ ਬੇਕਾਰ ਹੋਇਆ ਪਿਆ ਇਹਦਾ ਮਤਲਬ। ਤਾਂ ਕਰਕੇ ਮੈਂ ਨਾ ਡੇਲੀ ਵਲੌਗ ਨਹੀਂ ਬਣਾ ਰਹੀ। ਜੋ ਵਲੌਗ ਬਣਾਉਂਦੀ ਹਾਂ ਕਿਸੇ ਦਾ ਫੋਨ ਲੈ ਕੇ, ਡੈਡੀ ਦਾ, ਐਵੇਂ ਐਵੇਂ ਕਰਨਾ ਪੈਂਦਾ। ਸੋ ਮੇਰਾ ਫੋਨ ਆਏਗਾ ਨਿਊ ਵਾਲਾ, ਫੇਰ ਮੈਂ ਬਣਾਉਣਾ ਸਟਾਰਟ ਕਰਾਂਗੀ। ਫਿਲਟਰ ਲਾ ਕੇ ਨਾ ਥੋੜ੍ਹਾ ਜਿਹਾ ਹੋਰ ਲੱਗਣ ਲੱਗ ਜਾਂਦਾ ਜ਼ਿਆਦਾ ਗੋਰਾ ਗੋਰਾ ਜਿਹਾ, ਪਰ ਫਿਰ ਵੀ ਆਪਾਂ ਲਾ ਲਿਆ ਕਿਉਂਕਿ ਜ਼ਿਆਦਾ ਰੰਗ ਕਾਲਾ ਵੀ ਨਹੀਂ ਦਿਖਾ ਸਕਦੇ। ਪਰ ਹਾਂ, ਕਾਲੇ ਤਾਂ ਹੈਗੇ ਹੀ ਆ, ਇਹ ਤਾਂ ਪਤਾ ਹੀ ਆ। ਇਹ ਤਾਂ ਫਿਲਟਰ ਦਾ ਕਮਾਲ ਹੈ, ਇੰਨੇ ਗੋਰੇ ਦਿਖ ਰਹੇ ਆ। ਜੇ ਫਿਲਟਰ ਨਾ ਹੋਵੇ ਬੇਇੱਜ਼ਤੀ ਹੋ ਜੇ ਪੂਰੀ। ਸਾਰੇ ਇਹ ਨਾ ਸੋਚ ਲੈਣ ਇੰਨਾ ਸੋਹਣਾ ਘਰ ਮੇਰੇ, ਮੇਰਾ ਘਰ ਵੀ ਬਹੁਤ ਸੋਹਣਾ ਹੈ। ਮੈਂ ਐਵੇਂ ਆਪਣੇ ਘਰ ਨੂੰ ਨਿੰਦਾ, ਮੇਰਾ ਘਰ ਬਹੁਤ ਸੋਹਣਾ ਹੈ, ਮੇਰਾ ਘਰ ਮਹਿਲ ਹੈ। ਪਰ ਇਹ ਉਹ ਘਰ ਹੈ ਜਿੱਥੇ ਮੈਂ ਡਿਊਟੀ ਕਰਦੀ ਹਾਂ ਚੌਵੀ ਘੰਟਿਆਂ ਦੀ, ਚੌਵੀ ਘੰਟਿਆਂ ਦੀ ਡਿਊਟੀ ਕਰਦੀ ਹਾਂ। ਮੇਰਾ ਪੇਸ਼ੈਂਟ ਕੇਅਰ ਦਾ ਕੰਮ ਹੈ, ਮੈਂ ਇੱਥੇ ਹੀ ਰਹਿੰਦੀ ਹਾਂ ਚੌਵੀ ਘੰਟੇ। ਮਤਲਬ ਸਾਰਿਆਂ ਦੇ ਘਰਾਂ 'ਚ ਕੋਈ ਨਾ ਕੋਈ ਮਜਬੂਰੀਆਂ ਹੁੰਦੀਆਂ ਨੇ, ਆਪਾਂ ਨੂੰ ਕਰਨਾ ਪੈਂਦਾ ਹੈ ਨਾ ਕੰਮ। ਕੰਮ ਦੇ ਨਾਲ ਆਪਾਂ ਕਰਾਂਗੇ YouTube channel. ਇਸ ਕਰਕੇ ਫਿਰ ਥੋੜ੍ਹਾ ਜਿਹਾ ਮੈਂ ਮੈਂ ਕਿਹਾ ਚੱਲ ਅੱਜ ਦੱਸ ਹੀ ਦੇਵਾਂ। ਆਹੀ ਹੈ ਕਿ ਮੇਰਾ ਫੋਨ ਥੋੜ੍ਹਾ ਜਿਹਾ ਖਰਾਬ ਹੋਇਆ ਹੋਇਆ ਹੈ ਨਾ। ਮੈਂ ਬਾਲ ਕੇ ਅੱਗੇ ਕਰੇ ਫੁਕਰੀ ਮਾਰਨ 'ਚ ਬੜਾ ਮਜ਼ਾ ਆਉਂਦਾ। ਚਲੋ ਜੀ, ਇਹ ਮੇਰਾ ਰੂਮ ਹੈ, ਮੈਂ ਇੱਥੇ ਸੌਂਦੀ ਹਾਂ। ਬੀਬੀ ਹੋਰਾਂ ਦਾ ਨੇਚਰ ਬੜਾ ਅੱਛਾ ਹੈ, ਤਾਂ ਕਰਕੇ ਵਧੀਆ ਆਪਣੇ ਬੱਚਿਆਂ ਵਾਂਗੂ ਹੀ ਰੱਖਦੇ ਨੇ। ਕੋਈ ਐਵੇਂ ਦਾ ਕੋਈ ਉਹ ਨਹੀਂ ਵੀ ਹਾਂ ਜੀ ਕੰਮ ਵਾਲੀ ਲੱਗੀ ਹੋਈ ਆ, ਪਰ ਬਹੁਤ ਅੱਛਾ। ਜੋ ਮੈਂ ਇੱਥੇ ਹਾਂ ਤਾਂ ਕੱਲ੍ਹ ਨੂੰ ਇਹਨਾਂ ਦਾ ਕੋਈ ਮਹਿਮਾਨ ਆਉਂਦਾ, ਉਹ ਵੀ ਇੱਥੇ ਸੋ ਜਾਊਗਾ, ਕੋਈ ਚੱਕਰ ਨਹੀਂ, ਕੋਈ ਉਹ ਨਹੀਂ ਹੈ। ਵਧੀਆ ਬੀਬੀ ਹੋਰਾਂ ਦਾ ਨੇਚਰ। ਠੀਕ ਹੈ ਜੀ, ਮੈਂ ਦੱਸਣਾ ਸੀਗਾ ਸਾਰਿਆਂ ਨੂੰ ਮੈਂ ਕਿਉਂ ਨਹੀਂ ਵਲੋਗਿੰਗ ਕਰ ਰਹੀ ਹੈਗੀ, ਕਿਉਂਕਿ ਚੈਨਲ ਤਾਂ ਆਪਾਂ ਨੇ Pooja Kaur Patiala ਦਾ ਵਲੋਗ ਵਾਸਤੇ ਹੀ ਬਣਾਇਆ ਸੀਗਾ। ਸ਼ਾਰਟਸ ਪਾ ਰਹੀ ਹਾਂ, ਉਹਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਪਲੀਜ਼ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਸੋ ਆਪਾਂ ਮੇਰਾ ਫੋਨ ਬਸ ਥੋੜ੍ਹੇ ਜਿਹੇ ਟਾਈਮ ਤੱਕ, ਥੋੜ੍ਹਾ ਜਿਹਾ ਟਾਈਮ ਆਏਗਾ, ਹਜੇ ਤਾਂ ਮੈਂ ਦੇਖਦੀ ਹਾਂ ਪਾਪਾ ਦਾ ਫੋਨ ਲਵਾਂਗੀ, ਫਿਰ ਵਲੋਗਿੰਗ ਦਾ ਸਟਾਰਟ ਕਰਾਂਗੇ ਆਪਾਂ। ਇੱਥੇ ਹੀ ਮਾੜਾ ਮੋਟਾ ਕਰ ਲਿਆ ਕਰਾਂਗੇ, ਹੈ ਨਾ, ਜੋ ਮੇਰੀ ਇੱਥੇ ਦੀ ਰੂਟੀਨ ਹੈ। ਹਾਏ, ਬਾਂਹ ਦੁਖਣ ਲੱਗ ਗਈ।
ਡੇਲੀ ਵਲੌਗ ਕਿਵੇਂ ਕਰੂੰਗੀ? ਮੇਰੇ ਤਾਂ ਥੋੜ੍ਹੇ ਜਿਹੇ ਚਿਰ 'ਚ ਹੀ ਬਾਂਹ ਦੁਖਣ ਲੱਗ ਗਈ। ਬਸ ਮੈਂ ਤੁਹਾਨੂੰ ਦੱਸਣਾ ਸੀਗਾ ਕੀ ਰੀਜ਼ਨ ਹੈ ਵੀ ਜਿਹਦੇ ਕਰਕੇ ਵੀ ਮੈਂ ਹੈ ਨਾ ਵੀਡੀਓਸ ਨਹੀਂ ਪਾ ਸਕਦੀ ਹੈਗੀ। ਹਾਏ, ਮੈਨੂੰ ਤਾਂ ਸ਼ਰਮ ਆਈ ਜਾਂਦੀ ਹੈ, ਇੰਨੀ ਸੋਹਣੀ ਲੱਗੀ ਜਾਂਦੀ ਹੈ ਫਿਲਟਰ ਲਾ ਕੇ, ਹੱਥ ਵੀ ਗੋਰੇ ਗੋਰੇ, ਊਂ ਆਪਾਂ ਹੈਗੇ ਕਾਲੇ ਆ। ਸੋ ਮੈਂ ਪੰਜਾਬੀ 'ਚ ਹੀ ਰੱਖਣਾ ਚਾਹੂੰਗੀ ਕਿਉਂਕਿ ਮੈਨੂੰ ਪੰਜਾਬੀ ਬੋਲਣਾ ਪਸੰਦ ਆ, ਪੰਜਾਬੀ ਪੜ੍ਹਨਾ ਪਸੰਦ ਹੈ, ਪੰਜਾਬੀ ਹੀ ਵਧੀਆ ਲੱਗਦੀ ਆ ਮੈਨੂੰ। ਜੇ ਮੈਂ ਹਿੰਦੀ ਬੋਲੂੰਗੀ ਵੀ ਵਿੱਚ ਹੀ ਕਿਆ ਕਰਤਾ ਤਾਂ ਹੈ ਤਾਂ ਉਹ ਉਹ ਚੀਜ਼ਾਂ ਹੋ ਜਾਂਦੀਆਂ ਨੇ ਮੈਥੋਂ ਫਿਰ। ਇਸ ਕਰਕੇ ਆਪਾਂ ਪੰਜਾਬੀ ਹੀ ਰੱਖਣੀ ਹੈ। ਜੋ ਚੀਜ਼ ਆਪਾਂ ਨੂੰ ਪ੍ਰੋਪਰ ਆਉਂਦੀ ਆਪਾਂ ਉਹੀ ਕਰਾਂਗੇ, ਹੈ ਨਾ? ਐਵੇਂ ਕੀ ਫਾਇਦਾ ਜੋ ਆਉਂਦਾ ਹੀ ਨਹੀਂ ਫਿਰ ਉਹ ਬੋਲੀ ਜਾਓ। ਚਲੋ ਠੀਕ ਹੈ ਜੀ, ਸਾਨੂੰ ਰੀਜ਼ਨ ਦੱਸਣਾ ਸੀ। ਬਾਏ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਆ ਕਰੋ। ਆਪਾਂ ਫਿਰ ਜਲਦੀ ਕਰਦੇ ਹਾਂ ਸਟਾਰਟ ਵਲੋਗਿੰਗ ਦਾ ਕੰਮ।